ਬੋਲ ਕ੍ਰਿਸ਼ਨ ਭਗਵਾਨ ਕੀ ਜੈ।
ਜੀ ਮਾਤਾ ਬਾਬਾ ਜੀ, ਅੱਜ ਇਹ ਅਹ ਜਿਹੜੇ ਇਹ ਸਥਾਨ ਨੇ ਜਿੱਥੇ ਤੁਸੀਂ ਅੱਜ ਬੈਠੇ ਹੋ, ਜਿਹੜੇ ਸਥਾਨਾਂ ਦੀ ਸੇਵਾ ਕਰ ਰਹੇ ਹੋ, ਇਹਦੇ ਬਾਰੇ ਚਾਨਣਾ ਪਾਓ। ਜਿੱਥੇ ਅੱਜ ਜਨਮ ਅਸ਼ਟਮੀ ਹੈ, ਇਹਦੇ ਬਾਰੇ ਦੱਸੋ ਕਿ ਕਿਸ ਤਰ੍ਹਾਂ ਹਰ ਸਾਲ ਮਨਾਈ ਜਾਂਦੀ ਹੈ।
ਠੀਕ ਹੈ ਜੀ। ਠੀਕ। ਠੀਕ ਠੀਕ। ਅੱਜ ਦਾ ਜਿਹੜਾ ਇਹ ਸਮਾਗਮ ਹੈ, ਇਹ ਬਹੁਤ ਪੁਰਾਤਨ ਚੱਲਿਆ ਆ ਰਿਹਾ। ਜਿਸ ਸਮੇਂ ਤੋਂ ਇਸ ਸਮਾਧੀ ਦੀ ਮਤਲਬ ਕਹਿ ਸਕਦੇ ਹਾਂ ਆਪਾਂ ਵੀ ਸਿਰਜਣਾ ਹੋਈ ਹੈ, ਉਸ ਸਮੇਂ ਤੋਂ ਲਾ ਕੇ ਜਾਂ ਨਗਰ ਪਿੰਡ ਫਰਵਾਹੀ ਦੀ ਸਿਰਜਣਾ ਹੋਈ ਹੈ, ਉਸ ਸਮੇਂ ਤੋਂ ਹੀ ਚੱਲਿਆ ਆ ਰਿਹਾ ਹੈ। ਬਹੁਤ ਪੁਰਾਤਨ ਹੈ। ਇਸ ਸਥਾਨ ਦੇ ਉੱਤੇ ਪਹਿਲਾਂ ਤੋਂ ਹੀ ਲੰਗਰ ਪਾਣੀ ਅਤੁੱਟ ਭੰਡਾਰੇ ਵਰਤਦੇ ਨੇ, ਖੀਰ ਪੂੜਾ, ਜਿਸ ਤਰ੍ਹਾਂ ਵੀ ਅੱਜ ਦਾ ਸਮਾਂ ਸਮਾਗਮ ਚੱਲ ਰਿਹਾ, ਇਸੇ ਤਰ੍ਹਾਂ ਪੁਰਾਣੇ ਸਮਿਆਂ ਤੋਂ ਚੱਲ ਰਿਹਾ। ਸੋ ਨਗਰ ਦਾ ਸਾਥ ਹੈ, ਸਾਡੇ ਨਾਲ ਹੈ, ਸਾਰਾ ਨਗਰ ਸਾਡਾ ਸਾਥ ਦਿੰਦਾ। ਬਾਹਰਲੇ ਭੈਣ ਭਾਈ ਆ ਕੇ ਵੀ, ਬਾਹਰੋਂ ਆ ਕੇ ਸੰਗਤਾਂ ਵੀ ਸੇਵਾ ਨਿਭਾਉਂਦੀਆਂ ਨੇ ਤੇ ਸੇਵਾ ਕਰਦੀਆਂ ਨੇ। ਬਹੁਤ ਸਾਰੇ ਸਮਾਜ ਦੀ ਸੰਗਤਾਂ ਦੀ ਇਸ ਸਥਾਨ ਦੇ ਨਾਲ, ਠਾਕਰ ਦੁਆਰਾ ਸਮਾਧਾਂ ਫਰਵਾਹੀ ਦੇ ਨਾਲ ਆਸਥਾ ਜੁੜੀ ਹੋਈ ਹੈ, ਜਿਹਨੂੰ ਕਹਿ ਲਈਏ ਬਹੁਤ ਲੰਬੇ ਸਮੇਂ ਤੋਂ ਜੁੜੀ ਹੋਈ ਹੈ। ਕੋਈ ਅੱਜ ਨਹੀਂ, ਨਵਾਂ ਕੰਮ ਨਹੀਂ, ਇਤਿਹਾਸ ਹੈ ਇਸ ਚੀਜ਼ ਦਾ ਗਵਾਹ ਹੈਗਾ। ਬਾਕੀ ਇਹਦੇ ਅੰਦਰ ਇੱਕ ਸਰੋਵਰ ਹੈ, ਜਿਹਦੀ ਮਹੱਤਤਾ ਐਸੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ ਦੇਸੀ ਘਿਓ ਦੇ ਵਿੱਚ ਪੂੜੇ ਬਣਿਆ ਕਰਦੇ ਸੀ। ਪੁਰਾਤਨ ਸਮਿਆਂ ਦੇ ਵਿੱਚ ਕੋਈ ਡਾਲਡਾ ਜਾਂ ਕੋਈ ਵਗੈਰਾ ਨਹੀਂ ਸੀਗਾ ਉਹਨਾਂ ਸਮਿਆਂ ਦੇ ਵਿੱਚ। ਤਾਂ ਉਸ ਸਮੇਂ ਦੇ ਵਿੱਚ ਕੀ ਹੋਇਆ, ਤਾਂ ਘਿਓ ਦੀ ਕਮੀ ਆਈ ਕੜਾਹੀਆਂ ਦੇ ਵਿੱਚ। ਸੇਵਾਦਾਰਾਂ ਨੇ ਆ ਕੇ ਮਹਾਂਪੁਰਸ਼ਾਂ ਨੂੰ ਆ ਕੇ ਕਿਹਾ, ਬਾਬਾ ਜੀ ਨੂੰ, ਤਾਂ ਬਾਬਾ ਜੀ ਨੇ ਕਿਹਾ ਵੀ ਉੱਥੋਂ ਜਾ ਕੇ ਤੁਸੀਂ ਸਰੋਵਰ ਤੋਂ ਲੈ ਆਓ ਜਲ। ਜਲ ਭਰ ਲਿਆਂਦਾ, ਆਣ ਕੇ ਉਹਨਾਂ ਨੂੰ ਕਹਿੰਦੇ ਜੀ ਭਰ ਲਿਆਂਦਾ ਜਲ। ਤੇ ਹਿਸਟਰੀ ਤਾਂ ਥੋੜੀ ਜਿਹੀ ਲੰਬੀ ਹੈ, ਇਸ ਕਰਕੇ ਥੋੜਾ ਜਿਹਾ ਸ਼ਾਰਟਕਟ ਚੱਲ ਰਹੇ ਹਾਂ ਤਾਂ ਕਿ ਸਮਾਂ ਨਾ ਜ਼ਿਆਦਾ ਬਰਬਾਦ ਕਰੀਏ ਕਿਸੇ ਦਾ। ਤੇ ਉਸ ਤੋਂ ਬਾਅਦ ਦੇ ਵਿੱਚ ਕੀ ਹੁੰਦਾ ਹੈ, ਤਾਂ ਉਹ ਪਾਣੀ ਜਿਹੜਾ ਉੱਥੋਂ ਲੈ ਕੇ ਆਉਂਦਾ ਸੀ ਸਰੋਵਰ ਦੇ ਵਿੱਚੋਂ ਜਲ ਘੜੇ ਭਰ ਕੇ, ਉਹ ਕੜਾਹੀਆਂ ਦੇ ਵਿੱਚ ਪਾਇਆ ਤੇ ਉਹਦੇ ਉੱਤੋਂ ਪਕਵਾਨ ਪੱਕਿਆ, ਜੋ ਅੱਜ ਅਸੀਂ ਉਸੇ ਤਰੀਕੇ ਨਾਲ ਹੀ ਕੋਸ਼ਿਸ਼ ਕਰ ਰਹੇ ਹਾਂ ਸਾਰਿਆਂ ਨੂੰ ਸਮਝਾਉਣ ਦੀ ਕਿ ਉਹ ਸਰੋਵਰ ਦੀ ਮਹੱਤਤਾ ਕੀ ਹੈ ਤੇ ਇਸ ਸਥਾਨ ਦੀ ਮਹੱਤਤਾ ਕੀ ਹੈ। ਦੂਰੋਂ ਆ ਕੇ ਕੋਈ ਬਾਹਰੋਂ ਆਣ ਕੇ ਐਸਾ ਨਾ ਹੋਵੇ ਕਿਤੇ ਕੋਈ ਦੁਰਵਰਤੋਂ ਕਰੇ ਉਸ ਚੀਜ਼ ਦੀ, ਲੋਕ ਪਾਣੀ ਦੇ ਘੜੇ ਭਰ ਭਰ ਕੇ ਘਿਓ ਬਣਾ ਬਣਾ ਵੇਚਣ ਲੱਗ ਜਾਣ, ਐਸਾ ਵੀ ਕੋਈ ਕਰ ਕਰਾਮਾਤ ਨਾ ਹੋ ਜਾਵੇ। ਸੰਤਾਂ ਨੇ ਪਹਿਲਾਂ ਹੀ ਉਸ ਚੀਜ਼ ਨੂੰ ਬਚਨ ਦੇ ਕੇ ਉਸ ਨੂੰ ਬੰਦਸ ਰੱਖਿਆ। ਮਹਾਂਪੁਰਸ਼ਾਂ ਦੀ ਕਿਰਪਾ ਸੀ ਉਸ ਸਮੇਂ ਦੀ। ਉਸ ਤੋਂ ਬਾਅਦ 'ਚ ਸਾਰੀ ਰਾਤ ਪਕਵਾਨ ਪੱਕਿਆ। ਪਕਵਾਨ ਪੱਕਦਾ, ਸਵੇਰੋਂ ਭੋਗ ਲਵਾ ਕੇ ਭਗਵਾਨ ਦੇ ਦੁਆਰੇ 'ਚ ਉਸ ਜਲ ਤੋਂ ਜਿਹੜਾ ਜਲ ਭਰ ਕੇ ਲਿਆਂਦਾ ਸੀ, ਉਸ ਤੋਂ ਪਕਵਾਨ ਪੱਕਿਆ, ਉਹਦਾ ਘਿਓ ਬਣਿਆ। ਉਸ ਤੋਂ ਬਾਅਦ ਚ ਸੰਗਤ ਦੇ ਵਿੱਚ ਜੋ ਜਿਸ ਤਰ੍ਹਾਂ ਹੁਣ ਵਰਤ ਰਿਹਾ, ਇਸੇ ਤਰ੍ਹਾਂ ਵਰਤਾਇਆ ਗਿਆ ਸੀ ਮਰਜ਼ਾਦਾ ਦੇ ਅਨੁਸਾਰ। ਹਾਂਜੀ।
ਇੱਥੇ ਜਿਵੇਂ ਲੋਕਾਂ ਦੀ ਆਸਥਾ ਜੁੜੀ ਹੈ, ਅਹ ਕਿੰਨੀਆਂ ਕੁ ਭਾਵਨਾਵਾਂ ਲੋਕਾਂ ਦੀਆਂ, ਕਿੰਨੀ ਕੁ ਸਰਧਾ ਹੈ, ਕਿੰਨੀਆਂ ਕੁ ਸੁੱਖਾਂ ਇੱਥੇ ਵਰਤ
ਬਹੁਤ ਸਾਰੀਆਂ ਭਾਵਨਾਵਾਂ ਨੇ ਜੀ। ਜਿਹੜੇ ਲੋਕ ਆਉਂਦੇ ਨੇ, ਆ ਦੇਖੋ ਅੱਜ ਛੋਟਾ ਇੱਕ ਬਾਲ ਲੈ ਕੇ ਆਏ ਨੇ, ਜਿਹਦੀ ਪਰਿਵਾਰ ਨੂੰ ਬਹੁਤ ਜ਼ਿਆਦਾ ਲੋੜ ਸੀ ਅੱਜ ਦੇ ਸਮੇਂ ਮੁਤਾਬਕ। ਕਹਿੰਦੇ ਨੇ, ਕਹਿੰਦੇ ਸਿਆਣੇ ਕਹਿੰਦੇ ਨੇ, ਕਹਿੰਦੇ ਅਖੇ ਇੱਕ ਤਾਂ ਪੁੱਤ ਤੇ ਇੱਕ ਮੀਂਹ, ਇਹਦੀ ਕੋਈ ਹੋਰ ਲੋ ਨਹੀਂ ਉੱਡੀ ਫਿਰਦੀ। ਮੀਂਹ ਅਸੀਂ ਕਹਿ ਦਿੰਦੇ ਆ ਮੀਂਹ ਪੈ ਗਿਆ, ਪਰ ਪੁੱਤ ਜੰਮ ਪਿਆ ਤਾਂ ਬਹੁਤ ਵੱਡੀ ਖੁਸ਼ੀ ਆ ਉਸ ਚੀਜ਼ ਦੀ, ਪਰਿਵਾਰ ਨੂੰ ਵੀ ਔਰ ਸਾਨੂੰ ਵੀ, ਸਾਡੇ ਸਮਾਜ ਨੂੰ ਵੀ ਖੁਸ਼ੀ ਹੁੰਦੀ ਮਿਲਦੀ ਹੈ ਇਸ ਚੀਜ਼ ਤੋਂ। ਜਿਹੜਾ ਵੀ ਕੋਈ ਸੁਣਦਾ ਉਹ ਵਧਾਈਆਂ ਦਿੰਦਾ, ਇਸੇ ਕਰਕੇ ਦਿੰਦੇ ਆ ਅਸੀਂ ਕਿਉਂਕਿ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ, ਉਹਦੇ ਨਾਲ ਸੰਤੁਸ਼ਟੀ ਮਿਲਦੀ ਹੈ ਵੀ ਕਿਸੇ ਪਰਿਵਾਰ ਦੇ ਵਿੱਚ ਕੋਈ ਨਵਾਂ ਜੀਵ ਆਇਆ ਤਾਂ ਉਹ ਭਾਗਾਂ ਵਾਲਾ ਆਇਆ, ਭਾਗਾਂ ਵਾਲਾ ਰਹੇ ਬਣ ਕੇ।
ਜਿਵੇਂ ਇੱਥੇ ਅਹ ਕਾਫੀ ਵੱਡੀ ਗਿਣਤੀ ਦੇ ਵਿੱਚ ਸਾਧੂ ਪਹੁੰਚਦੇ ਆ, ਮਹਾਤਮਾ ਪਹੁੰਚਦੇ ਆ, ਉਹਨਾਂ ਦਾ ਕੀ ਅਹ ਇੱਥੇ ਆਉਣ ਦਾ ਜਿਹੜਾ ਹੈਗਾ ਸੱਦਾ ਦਿੰਦੇ ਹੋ ਜਾਂ ਕੀ ਆਸਥਾ ਜੁੜੀ ਜਾਂ ਕੋਈ ਉਹ ਜਿਵੇਂ ਆਪਾਂ ਕਹਿ ਦਈਏ ਸੇਵਾ ਕਰਦੇ ਆ ਜੀ।
ਜੀ ਜੀ। ਉਹ ਸੱਦਾ ਦਿੱਤਾ ਜਾਂਦਾ ਜੀ। ਨਹੀਂ, ਸੱਦਾ ਦਿੱਤਾ ਜਾਂਦਾ। ਸਾਡੀ ਸਾਡੀ ਅਸਥਾਨਾਂ ਦੀ ਪਰੰਪਰਾ ਹੈ, ਅਸੀਂ ਵੀ ਜਾਂਦੇ ਹਾਂ ਜਦੋਂ ਇਹ ਪ੍ਰੋਗਰਾਮ ਕਰਦੇ ਨੇ, ਬਾਬਾ ਸ੍ਰੀ ਚੰਦ ਜੀ ਦੇ ਉਤਸਵ ਮਨਾਉਂਦੇ ਨੇ, ਉਹਨਾਂ ਸਮਿਆਂ ਤੇ ਸਾਨੂੰ ਯਾਦ ਕਰਦੇ ਨੇ, ਅਸੀਂ ਜਾਂਦੇ ਹਾਂ। ਹੁਣ ਅਸੀਂ ਇਹਨਾਂ ਨੂੰ ਯਾਦ ਕੀਤਾ ਮਹਾਂਪੁਰਸ਼ਾਂ ਨੂੰ, ਇਹ ਸਾਡੇ ਲਈ ਆਏ ਨੇ, ਭਗਵਾਨ ਲਈ ਆਏ ਨੇ, ਭਗਵਾਨ ਦੇ ਦੁਆਰੇ ਨਾਲ ਆਏ ਨੇ, ਜੁੜੇ ਹੋਏ ਨੇ ਬਹੁਤ ਸਮੇਂ ਤੋਂ, ਲੰਬੇ ਸਮੇਂ ਤੋਂ ਲਾ ਕੇ। ਹਾਂਜੀ।
ਇਹ ਜਿਹੜੀਆਂ ਇਹ ਸਮਾਧਾਂ ਨੇ, ਇਹ ਕਿੰਨੀਆਂ ਪੁਰਾਣੀਆਂ ਨੇ, ਕਿੰਨਾ ਕੁ ਸਮਾਂ ਹੋ ਗਿਆ?
ਅਸੀਂ ਇਹਦੇ ਵਿੱਚ ਜੀ ਚੌਦ੍ਹਵੀਂ ਪੀੜ੍ਹੀ ਦੇ ਵਿੱਚ ਆ। ਸਾਡਾ ਜਿਹੜਾ ਸਮਾਂ ਚੱਲ ਰਿਹਾ ਨਾ, ਉਹ ਚੌਦ੍ਹਵੀਂ ਪੀੜ੍ਹੀ ਹੈ ਸਾਡੀ। ਚੌਦ੍ਹਵੀਂ ਪੀੜ੍ਹੀ ਦਾ ਇਤਿਹਾਸ ਜੇ ਦੇਖੀਏ, ਘੱਟੋ ਘੱਟ ਪੰਜ ਸੌ ਸਾਲ ਦੇ ਕਰੀਬ ਜਾਂ ਪਲੱਸ ਵੀ ਕਹਿ ਸਕਦੇ ਹਾਂ। ਇਸ ਸਥਾਨ ਦਾ ਜਿਹੜਾ ਸਿਰਜਣਾ ਹੋਈ ਹੈ ਜਿਸ ਸਮੇਂ ਤੋਂ, ਪੰਜ ਸੌ ਸਾਲ ਪਲੱਸ ਵੀ ਕਹਿ ਸਕਦੇ ਹਾਂ ਇਸ ਚੀਜ਼ ਇਤਿਹਾਸ।
ਕਿ ਕਿੰਨੀ ਅਹ, ਸੰਗਤ ਇੱਥੇ ਪਹੁੰਚਦੀ ਹੈ, ਕਿੰਨੇ ਸਮੇਂ ਬਾਅਦ ਇਹ ਜਿਹੜੇ ਤੁਸੀਂ ਆਹ ਦਿਨ ਮਨਾ ਰਹੇ ਹੋ, ਜਿਵੇਂ ਜਨਮ ਅਸ਼ਟਮੀ ਮਨਾ ਰਹੇ ਹੋ, ਇਹ ਕਿੰਨੇ ਟਾਈਮ ਬਾਅਦ?
ਹਾਂਜੀ, ਇਹ ਸਾਲ ਤੋਂ ਮਗਰੋਂ ਹੁੰਦੀ ਹੈ ਜੀ, ਹਰ ਸਾਲ ਦੀ ਤਰ੍ਹਾਂ ਕ੍ਰਿਸ਼ਨ ਭਗਵਾਨ ਦਾ ਕਿਉਂਕਿ ਜਨਮ ਦਿਹਾੜਾ ਉਹ ਸਾਲ ਤੇ ਹੀ ਆਊਗਾ। ਉਸ ਤੋਂ ਬਾਅਦ ਚ ਇੱਕ ਸਰਾਧਾਂ ਦਾ ਛੋਟਾ ਪ੍ਰੋਗਰਾਮ ਹੁੰਦਾ, ਉਹਦੇ ਚ ਵੀ ਕਾਫੀ ਸਾਰੀ ਸੰਗਤ ਹੁੰਦੀ ਹੈ ਨਗਰ ਦੀ ਜਾਂ ਬਾਹਰਲੀ ਸੰਗਤ ਵੀ ਹੁੰਦੀ ਹੈ। ਮਤਲਬ ਪੁਰਾਤਨ ਚੱਲਿਆ ਆ ਰਿਹਾ ਜੋ, ਹੁਣ ਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ, ਹੁਣ ਤੁਸੀਂ ਸੰਗਤ ਦੇਖ ਹੀ ਸਕਦੇ ਹੋ। ਠੀਕ ਹੈ, ਅਸੀਂ ਉਧਰਲੇ ਪਾਸੇ ਨਹੀਂ ਕਹਿੰਦੇ ਵੀ ਕੋਈ ਮੱਥਾ ਟੇਕੋ ਜਾ ਕੇ, ਕਿਸੇ ਨੂੰ ਨਹੀਂ ਕਹਿੰਦੇ, ਸੰਗਤ ਵਾਲੇ ਨੂੰ। ਕਿਸੇ ਤੋਂ ਕੋਈ ਮੰਗ ਕੇ ਕਦੇ ਕੁਝ ਨਹੀਂ ਲਿਆ ਗਿਆ ਇਸ ਇਸ ਸਥਾਨ ਨੂੰ ਚਲਾਉਣ ਦੀ ਖਾਤਰ। ਸੰਗਤ ਤੋਂ ਮੂਹਰੇ ਹੱਥ ਨਹੀਂ ਕਿਸੇ ਤਰ੍ਹਾਂ ਵੀ ਰੱਖਿਆ ਗਿਆ। ਸੰਗਤ ਦਾ ਜੋ ਤਿਲ ਫੁੱਲ ਹੈ ਉਹ ਚੜਾਵਾ ਉੱਥੇ ਭਗਵਾਨ ਦੇ ਦੁਆਰੇ 'ਚ ਹੈ ਤੇ ਬਾਕੀ ਸੰਗਤਾਂ ਆਉਂਦੀਆਂ ਨੇ, ਆਪਦੀ ਆਸਥਾ ਲੈ ਕੇ ਮੁਰਾਦਾਂ ਪਾ ਕੇ ਜਾਂਦੀਆਂ ਨੇ।
ਇਹ ਜਿਹੜਾ ਇੱਕ ਸਰੋਵਰ ਬਣਿਆ ਹੋਇਆ, ਦੱਸ ਦਿਓ ਸਰੋਵਰ ਦੀ ਕੀ ਮਹੱਤਤਾ ਹੈ?
ਸਰੋਵਰ ਦੀ ਜਿਹੜੀ ਮਹੱਤਤਾ ਹੈਗੀ ਹੈ ਜੀ, ਉਹ ਦਸਵੀਂ ਪੀੜ੍ਹੀ ਦੇ ਵਿੱਚ ਮਹਾਪੁਰਸ਼ਾਂ ਦੇ ਸਮੇਂ ਦੇ ਵਿੱਚ ਜਿਹੜੀ ਆਹ ਜਨਮ ਅਸ਼ਟਮੀ ਦੀ ਕੜਾਹੀ ਚੜ੍ਹਦੀ ਆ ਆਪਣੇ ਇੱਥੇ, ਪਕਵਾਨ ਪੱਕਦਾ, ਉਹਦੇ ਵਿੱਚ ਘਿਓ ਦੀ ਕਮੀ ਆ ਗਈ ਸੀ ਰਾਤ ਦੇ ਸਮੇਂ ਦੇ ਵਿੱਚ। ਉਸ ਟਾਈਮ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਦਰਵਾਜ਼ੇ ਹੁੰਦੇ ਸੀ, ਅੱਜ ਵੀ ਦਰਵਾਜ਼ੇ ਹੈਗੇ ਨੇ ਸਾਡੇ, ਖਾਸ ਕਰਕੇ ਫਰਵਾਹੀ ਪਿੰਡ ਦੇ ਵਿੱਚ। ਪੁਰਾਤਨ ਸਮਿਆਂ ਦੇ ਵਿੱਚ ਡਾਕੂ ਲੁਟੇਰੇ ਪੈ ਜਾਂਦੇ ਸੀ, ਬਾਹਰਲੀਆਂ ਜਿਹੜੀਆਂ ਸ਼ੈੱਡਾਂ ਹੁੰਦੀਆਂ ਸੀ ਪਿੰਡ ਦੀਆਂ, ਅਗਰ ਉਧਰਲੇ ਪਾਸੇ ਕਿਸੇ ਦਾ ਗੇਟ ਵੀ ਨਹੀਂ ਸੀ ਹੁੰਦਾ, ਦਰਵਾਜ਼ਿਆਂ ਰਾਹੀਂ ਸਾਰੀ ਟੋਟਲ ਐਂਟਰੀ ਹੋਇਆ ਕਰਦੀ ਸੀ, ਸ਼ਹਿਰਾਂ ਦੀ ਕੀ ਪਿੰਡਾਂ ਦੀ ਕੀ। ਉਹਦਾ ਮਤਲਬ ਇਹ ਸੀ, ਜਿਹੜੇ ਲੋਕ ਅੱਜ ਵੀ ਦਰਵਾਜ਼ੇ ਦੇਖ ਰਹੇ ਨੇ, ਉਹਦਾ ਮਤਲਬ ਇਹ ਸੀ। ਜਦੋਂ ਸੰਗਤ ਨੂੰ ਕਿਹਾ ਵੀ ਭਾਈ ਜੇ ਘਿਓ ਦੀ ਕਮੀ ਦਿਸ ਰਹੀ ਹੈ ਤਾਂ ਜਾ ਕੇ ਘਰੋਂ ਲਿਆਓ, ਉਹ ਕਹਿੰਦੇ ਜੀ ਅਸੀਂ ਘਰੋਂ ਨਹੀਂ ਲਿਆ ਸਕਦੇ। ਫਰਵਾਹੀ ਪਿੰਡ ਦੇ ਹੀ ਸੇਵਾਦਾਰ ਸੀ ਉਸ ਟਾਈਮ ਤੇ, ਰਾਤ ਦੇ ਟਾਈਮ 'ਚ, ਜਿਹੜੀ ਪਿਛਲੀ ਰਾਤ ਲੰਘ ਕੇ ਗਈ ਹੈ, ਇਸੇ ਰਾਤ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਸੰਤਾਂ ਨੂੰ ਕਹਿਣ ਲੱਗੇ ਜੀ ਇਹ ਕੰਮ ਨਹੀਂ ਅਸੀਂ ਕਰ ਸਕਦੇ, ਬਾਕੀ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ। ਸੇਵਾਦਾਰ ਕਈ ਵਾਰੀ ਖੁੱਲੇ ਵੀ ਚੱਲ ਜਾਂਦੇ ਹੁੰਦੇ ਨੇ, ਜਿੱਥੇ ਪਿਆਰ ਮੁਹੱਬਤ ਹੁੰਦੀ ਹੈ ਸਾਰਿਆਂ ਦੇ ਨਾਲ ਇੱਕ ਦੂਜੇ ਨਾਲ। ਕਹਿੰਦੇ ਜੀ ਜਿਵੇਂ ਤੁਹਾਨੂੰ ਲੱਗਦਾ ਉਸ ਤਰ੍ਹਾਂ ਕਰ ਲਓ, ਬਾਕੀ ਅਸੀਂ ਪਿੰਡ ਚੋਂ ਜਾ ਕੇ ਆਪਦੇ ਘਰੋਂ ਨਹੀਂ ਲਿਆ ਸਕਦੇ ਇਸ ਚੀਜ਼ ਘਿਓ ਵਗੈਰਾ। ਸੰਤ ਕਹਿੰਦੇ ਭਾਈ ਸਰੋਵਰ ਹੈਗਾ, ਉੱਥੋਂ ਜਾ ਕੇ ਤੁਸੀਂ ਲਿਆਓ ਭਰ ਕੇ ਜਿੰਨਾ ਲੋੜ ਹੈ। ਇੱਕ ਵਾਰੀ ਮਿਲਣਾ ਆਪਾਂ ਨੂੰ ਉਧਾਰ, ਬਾਰ-ਬਾਰ ਨਹੀਂ ਮਿਲਣਾ, ਇੱਕ ਵਾਰੀ ਮਿਲਣਾ। ਉਹ ਇੱਕ ਵਾਰੀ ਮਿਲ ਚੁੱਕਿਆ ਉਸ ਸਥਾਨ।
ਅੱਜ ਜਨਮ ਅਸ਼ਟਮੀ ਬੜੀ ਸਰਦਾ ਦੇ ਨਾਲ ਮਨਾ ਰਹੇ ਹੋ, ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ, ਕੀ ਕਹਿਣਾ?
ਹਾਂਜੀ, ਸੰਗਤ ਨੂੰ ਜੀ ਪਹਿਲੀ ਗੱਲ ਤਾਂ ਇਹ ਹੈ ਵੀ ਸੰਗਤ ਨੂੰ ਬਹੁਤ ਕ੍ਰਿਸ਼ਨ ਜਨਮ ਅਸ਼ਟਮੀ ਦਾ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਸੰਗਤ ਦਾ ਬਹੁਤ ਧੰਨਵਾਦ, ਸਾਡੇ ਨਿੱਕੇ ਜਿਹੇ ਸੱਦੇ ਤੇ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤ ਬਹੁਤ ਪਹੁੰਚੀ ਹੈ। ਸਾਡੇ ਐਮਪੀ ਸਾਹਿਬ ਤੇ ਸਾਡੇ ਕਾਂਗਰਸ ਦਾ, ਸੌਰੀ, ਆਪਣੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਆਪਣੇ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਚੇਅਰਮੈਨ ਸਾਹਿਬ, ਉਹ ਸਾਰੇ ਆ ਕੇ ਗਏ ਨੇ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਤੇ ਸੰਗਤ ਦਾ ਵੀ ਬਹੁਤ ਧੰਨਵਾਦ। ਹੁਣ ਸੰਤ ਮਹਾਂਪੁਰਸ਼ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ।
ਇਹ ਜਿਹੜੇ ਸਥਾਨ ਨੇ ਇਤਿਹਾਸਕ ਸਥਾਨ ਨੇ, ਕਿੰਨੇ ਪੁਰਾਣੇ ਸਥਾਨ?
ਹੈ ਜੀ?
ਜਿਹੜੇ ਇਹ ਸਥਾਨ ਨੇ ਜਿੱਥੇ ਤੁਸੀਂ ਜਨਮ ਅਸ਼ਟਮੀ ਮਨਾ ਰਹੇ ਹੋ ਹਰ ਸਾਲ ਬੜੀ ਸ਼ਰਧਾ ਨਾਲ, ਇਹ ਕਿੰਨੇ ਪੁਰਾਣੇ ਨੇ?
ਹਾਂਜੀ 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 ਹਾਂਜੀ। ਇਹ ਤਕਰੀਬਨ ਤਕਰੀਬਨ ਸਾਢੇ ਪੰਜ ਸੌ ਸਾਲ ਪੁਰਾਣਾ ਸਥਾਨ ਹੈ ਜੀ, ਜਿੱਥੇ ਆਪਾਂ ਜਨਮ ਅਸ਼ਟਮੀ ਹਰ ਸਾਲ ਮਨਾਉਂਦੇ ਹਾਂ। ਤੇ ਲਗਭਗ ਤਕਰੀਬਨ ਇਹ ਗੁਰੂ ਨਾਨਕ ਦੇਵ ਜੀ ਦੇ ਸਮਕਾਲ ਦਾ ਸਥਾਨ ਹੈ, ਜਿਹੜਾ ਇਹ ਸਥਾਨ ਉਸ ਤੋਂ ਬਣਿਆ ਚੱਲਿਆ ਆ ਰਿਹਾ ਹੈ ਤੇ ਪੀੜ੍ਹੀ ਦਰ ਪੀੜ੍ਹੀ ਇੱਥੇ ਮਹਾਂਪੁਰਸ਼ ਹੁੰਦੇ ਆਏ ਨੇ ਤੇ ਹੁਣ ਇੱਥੇ ਪੰਦਰਵੀਂ ਸੋਲ੍ਹਵੀਂ ਪੀੜ੍ਹੀ ਦੇ ਵਿੱਚ ਅਸੀਂ ਅੱਜ ਅੱਜ ਇੱਥੇ ਗੱਦੀ ਨਸ਼ੀਨ ਹੈ ਤੇ ਅਸੀਂ ਦੋ ਭਰਾ ਦੋਨੋਂ ਸੇਵਾ ਕਰ ਰਹੇ ਹਾਂ, ਸਾਰਾ ਪਰਿਵਾਰ ਸਾਡਾ ਸੇਵਾ ਕਰਦਾ।
ਜਿਵੇਂ ਹੁਣ ਇੱਥੇ ਮਹਾਂਪੁਰਸ਼ ਵੀ ਵੱਡੇ ਪਹੁੰਚ ਰਹੇ ਨੇ, ਅਹ, ਇਤਿਹਾਸਕ ਸਥਾਨਾਂ ਤੇ ਪਹੁੰਚ ਰਹੇ ਨੇ, ਇਹ ਇਹਨਾਂ ਦਾ ਕਿਵੇਂ ਤੁਹਾਡੇ ਨਾਲ ਤਾਲਮੇਲ ਹੈ, ਕਿਵੇਂ ਹੈ, ਕੀ ਪਿਆਰ ਹੈ ਕਿ ਜਾਂ ਇਹ ਜਿਵੇਂ ਗਾਹਾਂ ਦੀ ਗਾਹਾਂ ਅਹ, ਸੰਸਥਾਵਾਂ ਬਣੀਆਂ ਹੁੰਦੀਆਂ ਨੇ?
ਹਾਂ ਹਾਂਜੀ ਹਾਂਜੀ। ਇੱਕ ਇੱਕ ਹਾਂਜੀ, ਇੱਕ ਤਾਂ ਇਹ ਵੀ ਸਾਡੀ ਸੰਸਥਾ ਬਣਿਆ ਖੱਟ ਦਰਸ਼ਨ ਸਾਧੂ ਸਮਾਜ, ਅਸੀਂ ਸਾਰੇ ਹੀ ਉਹਦੇ ਮੈਂਬਰ ਆ। ਸਾਰੇ ਡੇਰਿਆਂ ਦੇ ਜਿੰਨੇ ਮਹੰਤ ਨੇ, ਉਹ ਸਾਰੇ ਉਹਨਾਂ ਦੇ ਮੈਂਬਰ ਨੇ। ਸਾਰੇ ਅਸੀਂ ਇੱਕੋ ਹੀ ਆ, ਸਾਰੇ ਅਸੀਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਆ, ਅਸੀਂ ਇੱਕ ਦੂਜੇ ਦੇ ਆਉਣੇ ਜਾਂਦੇ ਆ। ਸਾਡਾ ਬਹੁਤ ਇਹ ਜਿਹੜੇ ਮਹਾਂਪੁਰਸ਼ ਅੱਜ ਪਹੁੰਚੇ ਹੋਏ ਨੇ, ਜਿਵੇਂ ਹਾਕਮ ਸਿੰਘ ਜੀ ਆਏ ਨੇ ਗੰਡਾ ਸਿੰਘ ਵਾਲਾ, ਤੇ ਆਪਣੇ ਡੇਰਾ ਬਾਬਾ ਸੰਭਰ ਸਿੰਘ ਦੇ ਮਹੰਤ, ਤੇ ਹੋਰ ਦੋ ਤਿੰਨ ਸੰਤ ਪਹਿਲਾਂ ਆ ਕੇ ਚਲੇ ਗਏ ਤੇ ਉਹਨਾਂ ਨੂੰ ਕੰਮ ਸੀਗਾ। ਕੱਲ ਵੀ ਆਏ ਸੀ, ਪਰਸੋਂ ਵੀ ਇੱਕ ਸੰਤ ਆਏ ਸੀਗੇ ਤੇ ਉਹ ਅੱਜ ਕਿਸੇ ਕਾਰਨ ਚਲੋ ਨਹੀਂ ਆ ਸਕੇ, ਤੇ ਉਹਨਾਂ ਨਾਲ ਸਾਡਾ ਬਹੁਤ ਦਿਲੋਂ ਪਿਆਰ ਹੈ। ਬਹੁਤ ਚੰਗੇ ਸਾਧੂ ਨੇ, ਬਹੁਤ ਚੰਗੇ ਮਹਾਤਮਾ ਨੇ, ਬਹੁਤ ਚੰਗੇ ਉਹਨਾਂ ਦੀ ਉਪਮਾ ਇਲਾਕੇ ਦੇ ਵਿੱਚ।
ਕੀ ਸੁਨੇਹਾ ਹੈ ਲੋਕਾਂ ਨੂੰ, ਜੇ ਸੰਗਤ ਪਹੁੰਚਦੀ ਹੈ ਜਾਂ ਨਗਰ ਨਿਵਾਸੀ ਨੇ ਜਾਂ ਜਿਹੜੇ ਲੋਕ ਅਹ, ਅੱਜ ਜਨਮ ਅਸ਼ਟਮੀ ਮਨਾ ਰਹੇ ਆ, ਕੀ ਸੁਨੇਹਾ ਹੈ?
ਬਸ ਉਹਨੂੰ ਸੁਨੇਹਾ ਹੈ ਜੀ, ਦੇਖੋ ਭਗਵਾਨ ਕ੍ਰਿਸ਼ਨ ਜੀ ਨੇ ਕਿਹਾ ਸੀ ਵੀ ਤੁਸੀਂ ਜਦੋਂ ਅਰਜਨ ਜੀ ਰੋਣ ਲੱਗੇ, ਉਹ ਕਹਿੰਦੇ ਵੀ ਅਰਜਨ ਤੂੰ ਕੀ ਲੈ ਕੇ ਆਇਆ ਸੀ, ਕੀ ਤੂੰ ਇੱਥੇ ਖੋਇਆ, ਕੀ ਤੂੰ ਇੱਥੋਂ ਲੈ ਆਇਆ ਸੀ, ਕੀ ਤੂੰ ਇੱਥੋਂ ਲੈ ਕੇ ਜਾ ਰਿਹਾ। ਉਹਨਾਂ ਦੇ ਇਹ ਸੀ ਵੀ ਜੋ ਇਨਸਾਨ ਆਉਂਦਾ ਹੈ, ਉਹ ਕੁਛ ਨਾਲ ਨਹੀਂ ਲੈ ਕੇ ਆਉਂਦਾ, ਕੁਛ ਨਾਲ ਨਹੀਂ ਲੈ ਕੇ ਜਾਂਦਾ। ਜੇ ਉਹ ਇੱਥੇ ਚੰਗੇ ਕੰਮ ਕਰੇ, ਚੰਗਾ ਆਪਦਾ ਜੀਵਨ ਬਤੀਤ ਕਰੇ, ਇਮਾਨਦਾਰੀ ਨਾਲ ਕੰਮ ਕਰੇ, ਉਹਨਾਂ ਦੇ ਇਹ ਸੰਦੇਸ਼ ਸੀ। ਇਹੀ ਅਸੀਂ ਮਨੁੱਖਤਾ ਨੂੰ ਸਾਰਿਆਂ ਨੂੰ ਸੰਦੇਸ਼ ਹੈ ਵੀ ਚੰਗੇ ਬਣ ਕੇ ਰਹੋ, ਚੰਗੇ ਕੰਮ ਕਰੋ, ਨਸ਼ਿਆਂ ਤੋਂ ਦੂਰ ਰਹੋ, ਮਾੜੇ ਕੰਮਾਂ ਤੋਂ ਦੂਰ ਰਹੋ ਤੇ ਇੱਕ ਦੂਜੇ ਨਾਲ ਭੈਣ ਭਰਾਵਾਂ ਨਾਲ ਮਿਲ ਵਰਤਨ ਰੱਖੋ, ਕਿਉਂਕਿ ਸਭ ਤੋਂ ਵੱਡਾ ਇਨਸਾਨ ਹੈ। ਇਨਸਾਨ ਨਾਲ ਜੇ ਇਨਸਾਨ ਦਾ ਮਿਲ ਵਰਤਨ ਹੈ ਤਾਂ ਹੀ ਸਭ ਕੁਝ ਹੈ, ਕਿਉਂਕਿ ਪਰਮਾਤਮਾ ਕਿਸੇ ਨੇ ਰੱਬ ਦੇਖਿਆ ਨਹੀਂ, ਪਰ ਮਨੁੱਖ ਨੂੰ ਹਰੇਕ ਬੰਦੇ ਨੇ ਦੇਖਿਆ ਹੈ। ਮਨੁੱਖ ਦੇ ਹਰੇਕ ਦੇ ਅੰਦਰ ਉਸੇ ਰੱਬ ਦੀ ਜੋਤ। ਕ੍ਰਿਸ਼ਨ ਭਗਵਾਨ ਜੀ ਕਣ ਕਣ ਦੇ ਵਿੱਚ ਇਹਦੇ ਸਹਾਈ ਨੇ ਸੰਸਾਰ ਦੇ, ਹਰ ਥਾਂ ਉਹ ਹਰ ਸਮੇਂ ਨੇ ਤੇ ਹਰ ਦਿਨ ਹੀ ਉਹਨਾਂ ਦਾ ਹੈ, ਅਸੀਂ ਉਹਨਾਂ ਦਿਨ ਕੀ ਅਸੀਂ ਉਹ ਸਾਨੂੰ ਜਿਵੇਂ ਪ੍ਰੇਰਿਤ ਕਰਦੇ ਨੇ ਉਵੇਂ ਹੋਈ ਜਾਂਦਾ ਹੈ। ਅਸੀਂ ਉਹਨਾਂ ਦਾ ਦਿਨ ਨਹੀਂ ਮਨਾ ਸਕਦੇ, ਕਿਉਂਕਿ ਉਹਨਾਂ ਬਹੁਤ ਵੱਡੀ ਸ਼ਖਸੀਅਤ ਹੋਏ ਨੇ, ਯੁੱਗ ਪਲਟਾਊ ਸੀਗੇ ਉਹ, ਜਿਨ੍ਹਾਂ ਨੇ ਯੁੱਗ ਬਦਲਤੇ ਸੀਗੇ, ਉਹ ਸ਼ਖਸੀਅਤਾਂ ਹੋਈਆਂ ਨੇ। ਸ਼ੁਕਰੀਆ ਜੀ।